ਹਾਂ ਮੰਨੂ ਆ ਗਈ ਆ?
ਜੀ ਸਤਿ ਸ਼੍ਰੀ ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਆ? ਮੰਮੀ ਠੀਕ ਆ?
ਹਾਂ ਹਾਂਜੀ ਠੀਕ ਜੀ ਹੁਣ ਤੇ।
ਨਿੱਕੀ ਰਵਾਨ ਹੁਣ?
ਹਾਂਜੀ, ਹੁਣ ਫਰਕ ਆ।
ਠੀਕ।
ਹਾਂ, ਟੈਸਟ ਵੀ ਕਰਵਾਏ ਸੀ ਤੇ। ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਆ ਗਈ ਆ?
ਹਾਂਜੀ।
ਤੈਨੂੰ ਨਹੀਂ ਪਤਾ ਵੀ ਸ਼ਾਮਾਂ ਪੈ ਗਈਆਂ ਤੇ ਮੈਂ ਟਾਈਮ ਨਾਲ ਨਿਕਲਦੀ ਇੱਥੋਂ।
ਮੰਮੀ ਤੁਰੀ ਤੇ ਮੈਂ ਟਾਈਮ ਨਾਲ ਹੀ, ਫਿਰ ਵੀ ਮੈਨੂੰ ਹਨੇਰਾ ਹੋ ਹੀ ਗਿਆ ਵਾ।
ਤੈਨੂੰ ਤੇ ਅੱਗੇ ਭੱਜ ਚਾਹੀਦਾ, ਤੂੰ ਤੇ ਚੱਲ ਜਾਂਦੀ, ਤੂੰ ਤੇ ਲਾ ਹੀ ਤੱਕਦੀ ਕਿ ਮੈਂ ਨਿਕਲਾਂ ਹੀ ਨਾ ਉੱਥੋਂ।
ਮੰਮੀ ਮੰਮੀ ਠੀਕ ਨਹੀਂ, ਫਿਰ ਮੈਨੂੰ ਟਾਈਮ ਤੇ ਲੱਗਣਾ ਸੀ।
ਠੀਕ ਵਾ ਹੁਣ?
ਹਾਂਜੀ, ਹੁਣ ਠੀਕ ਜੀ।
ਚਲੋ ਲਾਓ ਲੀੜਾ ਲੱਤਾ ਆਪਣਾ। ਹਾਏ ਰੱਬਾ, ਹਾਏ ਮੈਂ ਮਰ ਗਈ ਨੀ। ਨਹੀਂ ਲਿਆ ਦਵਾਈ ਦੇਤੀ ਮੈਂ ਤੇ ਸਵੇਰ ਦੀ ਖਾ ਲਈ ਮੈਂ।
ਦੇਤੀ ਮੰਮੀ ਅੱਗੇ ਤੁਹਾਨੂੰ।
ਲਿਆ ਪਰਸ ਫੜਾ ਤੇ ਦੁੱਧ ਵਾਲੇ ਨੂੰ ਘੱਲ ਪੈਸੇ ਦੇ ਕੇ ਆਵੇ। ਉਹ ਨਿੱਕੀ ਕਿੱਥੇ ਗਈ ਆ? ਕਦੋਂ ਦੀ ਗਈ ਖੇਡਣ, ਇਹਨੂੰ ਨੀ ਪਤਾ ਮੈਂ ਘਰ ਬਵਾਂ।
ਨਿੱਕੀ ਮੰਮੀ ਆ ਜਾਂਦੀ ਤੇ ਖੇਡਦੀ ਨਹੀਂ ਨਿਆਣਿਆਂ ਨੂੰ। ਆ
ਸਰਕਾਰੀ ਸਕੂਲੇ ਨੂੰ ਪਾਇਆ, ਛੁੱਟੀਆਂ ਕਰਕੇ ਉਹ ਘਰ ਬਹਿ ਜਾਂਦੀ ਆ। ਉਹਨੂੰ ਤੇ ਧੀ ਪੁੱਤ ਨੂੰ ਡਾਂਟਣਾ ਹੀ ਨਹੀਂ ਹੁੰਦਾ ਇਹਨੇ ਤੇ।
ਹੁਣੇ ਹੀ ਗਈ ਮੰਮੀ ਖੇਡਣ ਅਜੇ ਤੇ ਆ ਜਾਂਦੀ ਕੋਈ ਨਹੀਂ।
ਹਾਏ ਨਹੀਂ ਕਿਤੇ ਆਹ ਦੋ ਸੌ ਰੁਪਈਆ ਕਿੱਥੇ ਗਏ ਪੈਸੇ?
ਮੰਮੀ ਮੈਨੂੰ ਨਹੀਂ ਪਤਾ, ਤੁਹਾਨੂੰ ਪਤਾ ਹੋਵੇ ਨਾ, ਮੈਂ ਕਿਹੜਾ ਪਰਸ ਖੋਲਿਆ ਤੁਹਾਡਾ।
ਹਾਏ ਤੁਹਾਨੂੰ ਕਿਉਂ ਨਹੀਂ ਪਤਾ, ਤੁਸੀਂ ਘਰ ਚ ਨਹੀਂ ਰਹਿੰਦੀਆਂ?
ਰਹਿੰਦੇ ਭਾਵੇਂ ਪਰਸ ਨਹੀਂ ਨਾ ਤੁਹਾਡਾ ਖੋਲਿਆ।
ਹਾਏ ਨੀ ਮੈਂ ਮਰ ਜਾ, ਨੀ ਪੈਸਿਆਂ ਨੂੰ ਕਿੱਥੇ ਅੱਗ ਲੱਗ ਗਈ? ਨੀ ਵੇਚ ਚੱਜ ਨਾਲ ਕਿਤੇ ਉੱਥੇ ਹੋਰ ਤੇ ਦੇਣੇ ਕਿੰਨੇ ਬਣੇ ਉਹਦੇ ਪੈਸੇ ਵਿਚਾਰੇ ਦੇ, ਕਿੰਨੇ ਸੁਨਾਹ ਘੱਲ ਦਿੱਤੇ ਉਹਨੇ ਪੈਸੇ ਦੋ। ਹਾਏ ਪੈਸੇ ਕਿੱਥੇ ਚਲ ਗਏ ਆ? ਕੁੜੀ ਆਪਣੀ ਨੂੰ ਪੁੱਛ, ਇੱਥੇ ਤਾਂ ਰਹਿੰਦੀ ਤੁਰੀ ਦੁਕਾਨ ਤੇ।
ਕੁੜੀ ਤੇ ਬਾਹਰ ਗਈ ਖੇਡਣ, ਉਹ ਕਿਹੜੀ ਘਰ ਹੀ
ਕਿਉਂ ਨਹੀਂ ਪਤਾ, ਤੁਸੀਂ ਘਰ ਚ ਨਹੀਂ ਰਹਿੰਦੀਆਂ?
ਰਹਿੰਦੇ ਭਾਵੇਂ ਪਰਸ ਨਹੀਂ ਨਾ ਤੁਹਾਡਾ ਖੋਲਿਆ।
ਹਾਏ ਨੀ ਮੈਂ ਮਰ ਜਾ, ਨੀ ਪੈਸਿਆਂ ਨੂੰ ਕਿੱਥੇ ਅੱਗ ਲੱਗ ਗਈ? ਨੀ ਵੇਚ ਚੱਜ ਨਾਲ ਕਿਤੇ ਉੱਥੇ ਹੋਰ ਤੇ ਦੇਣੇ ਕਿੰਨੇ ਬਣੇ ਉਹਦੇ ਪੈਸੇ ਵਿਚਾਰੇ ਦੇ, ਕਿੰਨੇ ਸੁਨਾਹ ਘੱਲ ਦਿੱਤੇ ਉਹਨੇ ਪੈਸੇ ਦੋ। ਹਾਏ ਪੈਸੇ ਕਿੱਥੇ ਚਲ ਗਏ ਆ? ਕੁੜੀ ਆਪਣੀ ਨੂੰ ਪੁੱਛ। ਮੈਂ ਤੇ ਉਦਾਂ ਹੀ ਕਿਹਾ ਕੁੜੀ ਨੂੰ ਪੁੱਛ ਲੈ, ਨਿਆਣਾ ਵਾ ਹੱਥ ਮਾਰ ਲੈਂਦਾ ਪੈਸਿਆਂ ਦਾ।
ਨਹੀਂ ਮੰਮੀ ਉਹ ਘਰ ਹੀ ਨਹੀਂ, ਸਕੂਲੋਂ ਆਣ ਕੇ ਸਵੇਰ ਦੀ ਗਈ।
ਤੂੰ ਤੇ ਪੈਰਾਂ ਤੇ ਪਾਣੀ ਨਹੀਂ ਪੈਣ ਦੇਣਾ।
ਪੈਰਾਂ ਤੇ ਮੰਮੀ ਪਾਣੀ ਕੀ ਪੈ ਜਾਣਾ? ਤੁਸੀਂ ਹਰ ਇੱਕ ਗੱਲ ਮੰਮੀ ਤੁਸੀਂ ਮੇਰੇ ਤੇ ਤੇ ਕੁੜੀ ਤੇ ਹੀ ਇਲਜ਼ਾਮ ਲਾ ਦਿੰਦੇ ਹੋ। ਜੇ ਮੈਂ ਪਿੱਛੋਂ ਮਾੜੀ ਆ ਨਾ ਤੇ ਮੈਂ ਦਿਲ ਦੀ ਨਹੀਂ ਮਾੜੀ।
ਨਹੀਂ ਤੇ ਮੇਰੇ ਪੈਸੇ ਗਵਾਚ ਗਏ, ਮੈਂ ਕਿੱਥੋਂ ਭਰਾਂ ਹੁਣ?
ਵੇਖ ਮੰਮੀ ਘਰ 'ਚ ਹੋਰ ਵੀ ਵੱਸਦੇ ਆ ਨਾ, ਮੈਂ ਕੱਲੀ ਤੇ ਨਹੀਂ ਨਾ ਵੱਸਦੀ।
ਮੈਂ ਤੈਨੂੰ ਕੋ ਕਿਹਾ, ਮੈਂ ਤੈਨੂੰ ਪੁੱਛਣ ਹੀ ਡਈ ਆ ਕਿ ਨਿਆਣਾ ਪੈਸੇ ਲੈ ਜਾਂਦਾ ਵਾ।
ਹਰ ਕੋਈ ਗੱਲ ਦਾ ਇਲਜ਼ਾਮ ਮੇਰੇ ਤੇ, ਹਰ ਇੱਕ ਗੱਲ ਦਾ ਇਲਜ਼ਾਮ ਤੁਸੀਂ ਧੱਕਾ ਸਾਰਾ ਮੇਰੇ ਤੇ ਹੀ, ਮੇਰੇ ਨਾਲ ਹੀ ਕਰੀ ਜਾਣ ਡੇ ਸਾਰਾ ਧੱਕਾ।
ਚੱਲ ਜਾ, ਬਹੁਤ ਧੱਕਾ ਤੇਰੇ ਨਾਲ ਕੀਤਾ, ਤੂੰ ਉਲਟੀ ਪੈਂਦੀ ਆ। ਉਹਨੂੰ ਪੁੱਛਾਂ ਲਿਆ, ਇਹਨੂੰ ਆਵਾਜ਼ ਮਾਰ ਇਹਨੂੰ ਮੰਨੂ ਨੂੰ। ਨੀ ਮੰਨੂ ਅੰਦਰ ਹੀ ਵੜ ਗਈ।
ਇਹ ਮੈਨੂੰ ਆਈ ਨਹੀਂ ਆਈ ਤੱਕ ਤੂੰ।
ਤੇ ਮੈਂ ਕੱਢ ਕੇ ਲੈ ਗਈ ਆ, ਤੇ ਜੇ ਮੰਮੀ ਨੂੰ ਪਤਾ ਲੱਗ ਗਿਆ ਤੇ ਮੈਨੂੰ ਤੇ ਮੰਮੀ ਨੇ ਛੱਡਣਾ ਹੀ ਨਹੀਂ ਆ। ਹਾਂਜੀ ਮੰਮੀ ਜੀ।
ਨਾ ਤੇਰੇ ਰੰਗ ਕਾਹਤੋਂ ਉੱਡੇ? ਤੂੰ ਇੰਨੀ ਹੱਕੀ ਬੱਕੀ ਕਿਉਂ ਆ?
ਮੰਮੀ, ਕੁਛ ਨਹੀਂ ਹੋਇਆ।
ਤੇ ਮੇਰੀ ਗੱਲ ਸੁਣ, ਪੇਕੇ ਗਈ ਸੀ ਤੇ ਕੌਣ ਲੈ ਕੇ ਗਈ ਸੀ?
ਹਾਂਜੀ। ਨਹੀਂ ਮੰਮੀ, ਕੁਛ ਨਹੀਂ ਖੜਿਆ ਮੈਂ ਤੇ ਪ੍ਰਿਆ ਵਾਸਤੇ ਸਗੋਂ ਕੀ ਕਿਰਾਇਆ ਨਹੀਂ ਦਿੱਤਾ।
ਤੂੰ ਵੀ ਨੀ ਖੜੇ ਪੈਸੇ ਤੇ ਨਹੀਂ ਖੜੇ ਮੇਰੇ ਪਰਸ ਚੋਂ?
ਨਹੀਂ ਮੰਮੀ, ਮੈਂ ਖੜੇ ਨਾ ਤੇ ਮੈਨੂੰ ਕੁਛ ਦਿੱਤਾ ਨਾ ਮੈਂ ਖੜੇ ਹੀ ਆ।
ਤੇ ਪੈਸੇ ਚੱਲ ਕਿੱਥੇ ਗਏ ਨੇ?
ਮੈਨੂੰ ਨਹੀਂ ਪਤਾ ਮੰਮੀ ਜੀ।
ਤੁਸੀਂ ਦੋਵੇਂ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀਆਂ।
ਨਹੀਂ ਮੰਮੀ, ਮੈਂ ਨਹੀਂ ਖੜੇ।
ਹੱਦ ਹੋ ਗਈ ਆ, ਘਰ ਚੋਂ ਪੈਸੇ ਗਾਇਬ ਹੋ ਗਏ ਆ। ਹੈਂ, ਆਲਾਂ ਦੀ ਕੁੜੀ ਨੂੰ ਇਹਨੂੰ ਮੈਂ ਪੁੱਛਦੀ ਆ, ਪੱਕਾ ਇਹਦਾ ਹੀ ਕੰਮ ਹੋਣਾ ਵਾ।
ਤੁਸੀਂ ਮੰਮੀ ਇਲਜ਼ਾਮ ਕੁੜੀ ਤੇ ਨਾ ਲਾਓ, ਕੁੜੀ ਨੇ ਨਹੀਂ ਪੈਸੇ ਖੜੇ।
ਫਿਰ ਤੂੰ ਕੱਢੇ ਹੋਣੇ ਆ।
ਲੈ ਦੱਸ ਮੰਮੀ, ਸਾਰਾ ਇਲਜ਼ਾਮ ਧੱਕਾ ਤੁਸੀਂ ਸਾਰਾ ਮੇਰੇ ਨਾਲ ਹੀ ਕਰਦੇ।
ਉਹ ਤੇ ਘਰ ਹੈ ਨਹੀਂ ਤੇ ਫਿਰ ਪੈਸੇ ਚੱਲ ਕਿੱਥੇ ਗਏ?
ਪੈ ਪੈਸਾ
ਮਾਰਗੀ ਵਾਲੀ ਗੱਲ ਹੈ, ਹੁਣ ਕਿੱਥੋਂ ਭਰਨੇ ਇੰਨੇ ਪੈਸੇ ਹੈ? ਮੈਂ ਕਿਹਨੂੰ ਪੁੱਛਾਂ ਤੇ ਕਿਹਨੂੰ ਨਾ ਪੁੱਛਾਂ?
ਕੁੜੀ ਬਾਹਰ ਖੇਡਣ ਦੀ, ਮਾਰਦੀ ਮੈਂ ਆਵਾਜ਼ ਕੁੜੀ ਨੂੰ।
ਉਹ ਵੀ ਨਹੀਂ ਅੰਮੀ ਯਾਸਮੀਨ, ਉਰੇ ਆ ਇੱਧਰ।
ਹਾਂਜੀ ਦਾਦੀ ਜੀ।
ਨਾ ਕਿੱਥੋਂ ਆਈ ਤੂੰ?
ਖੇਡ ਕੇ।
ਹੈ?
ਖੇਡ ਕੇ ਆਈ ਮੈਂ।
ਕਿੱਥੇ ਗਈ ਖੇਡਣ?
ਇੱਥੇ ਹੀ ਖੇਡਣ ਦੀ।
ਅੱਜ ਖਾਧੀ ਕੋਈ ਚੀਜ਼ ਲਿਆ ਕੇ ਤੂੰ?
ਨਹੀਂ।
ਮੇਰੇ ਪੈਸੇ ਨਹੀਂ ਕੱਢੇ ਪਰਸ ਚੋਂ?
ਨਹੀਂ, ਮੈਨੂੰ ਪਤਾ ਨਹੀਂ ਹੈਗਾ।
ਦੱਸ ਦੇ ਸੱਚੋ ਸੱਚ, ਨਹੀਂ ਤੇ ਮੈਂ ਤੇਰੀ ਮੁੱਢੀਆਂ ਘੁਮਾ ਦੇਣੀਆਂ ਮੈਂ ਤੇਰੀਆਂ।
ਨਹੀਂ ਕੱਢੇ। ਨਹੀਂ।
ਤੇ ਇੰਨੇ ਤੁਸੀਂ ਕਿਤੇ ਨਿਆਣੇ ਠੀਕ ਠਾਕ।
ਦਾਦੀ ਜੀ, ਨਹੀਂ, ਮੈਂ ਨਹੀਂ ਕੱਢੇ ਦਾਦੀ ਜੀ, ਨਹੀਂ ਕੱਢੇ।
ਕੀ ਗੱਲ ਮੰਮੀ, ਪਹਿਲਾਂ ਤੁਸੀਂ ਮੇਰੇ ਤੇ ਇਲਜ਼ਾਮ ਲਾਉਂਦੇ, ਹੁਣ ਮੇਰੀ ਕੁੜੀ ਤੇ ਲਾਈ ਜਾਂਦੇ। ਇੰਨਾ ਧੱਕਾ, ਹੱਦ ਹੋ ਗਈ ਆ।
ਨਾ ਤੇਰੀ ਮੈਂ ਕੁੜੀ ਨੂੰ ਕੀ ਕਹਿਤਾ? ਮੈਂ ਪੁੱਛਿਆ ਹੀ ਆ ਖਾਲੀ।
ਬੱਚੇ ਘਰ 'ਚ ਮੰਮੀ ਹੋਰ ਵੀ ਰਹਿੰਦੇ ਆ, ਮੈਂ ਕ- ਇਹ ਇਕੱਲੀ ਨਹੀਂ ਰਹਿੰਦੀ। ਬੱਚੇ ਉਹਦੇ ਮੰਨੂ ਦੇ ਵੀ ਇੱਥੇ, ਉਹਨਾਂ ਨੂੰ ਪੁੱਛ ਲਓ।
ਆਣਾ ਤੇ ਉਹਨਾਂ ਦੇ ਨਿਆਣੇ ਵੀ ਮੈਂ ਪੁੱਛਦੀ ਇਹਨੂੰ।
ਪੁੱਛ ਉਹਨਾਂ ਨੂੰ ਪੁੱਛ ਲਿਓ।
ਆਣਾ ਦੇ।
ਚੱਲ ਆ ਨੀ ਤੂੰ ਅੰਦਰ।
ਟਾਈਮ ਹੋਇਆ ਨਹੀਂ, ਕਦੋਂ ਆਉਣਾ ਇਹਨਾਂ ਨੇ ਟਿਊਸ਼ਨ ਤੋਂ? ਆਣਾ ਦੇ।
ਦਾਦੀ ਜੀ, ਗੁੱਡ ਈਵਨਿੰਗ।
ਦਾਦੀ ਜੀ, ਗੁੱਡ ਈਵਨਿੰਗ।
ਨਾ ਗੁੱਡ ਈਵਨਿੰਗ ਤੇ ਠੀਕ ਵਾ, ਪਹਿਲਾਂ ਦੱਸੋ ਕਿਸੇ ਨੇ ਪੈਸੇ ਤੇ ਨਹੀਂ ਲਏ ਮੇਰੇ ਪਰਸ ਚੋਂ?
ਨਹੀਂ ਦਾਦੀ ਜੀ, ਸਾਡੇ ਸਕੂਲ ਇਹੋ ਜਿਹੇ ਸ਼ਿਕਸ਼ਾ ਨਹੀਂ ਦਿੰਦੇ, ਪੈਸੇ ਚੱਕਣ ਦੇ ਆ।
ਤੂੰ ਤੇ ਨਹੀਂ?
ਨਹੀਂ ਮੰਮੀ ਜੀ, ਇਹਨਾਂ ਨੇ ਕਿੱਥੋਂ ਪੈਸੇ ਚੁੱਕੇ ਹੋਣੇ ਤੁਹਾਡੇ? ਚਲੋ ਉੱਧਰ।
ਇਹ ਵੀ ਪਤਾ ਨਹੀਂ ਕਿਉਂ ਰੰਗ ਉੱਡੇ ਆ। ਹੈਂ, ਪੈਸੇ ਨਿਆਣਿਆਂ ਨੂੰ ਪੁੱਛਿਆ ਨਹੀਂ ਮੈਂ, ਇਹਦੇ ਰੰਗ ਵੱਖਰੇ ਉੱਡੇ ਆ। ਮੇਰੀ ਭੈਣ ਆਈ ਨੀ, ਸਦਕੇ ਜਾਵਾਂ। ਸਤਿ ਸ਼੍ਰੀ ਅਕਾਲ। ਠੀਕ ਠਾਕ ਵਾ?
ਹਾਂ ਭੈਣ, ਠੀਕ ਠਾਕ।
ਮਾਂ ਹੀ ਦਿਲ ਕੱਢਿਆ, ਆ ਜਾ।
ਬਹਿ ਜਾ। ਨੀ ਬਾਹਰ ਆ ਨੀ ਮੰਨੂ, ਮਨਜੀਤ, ਇੱਥੇ ਬਹਿ ਜਾ। ਆ ਰੱਖ ਲੈ ਝੋਲਾ ਆਪਣਾ। ਨਹੀਂ, ਕੋਈ ਨਹੀਂ ਖੜਦਾ, ਇੱਥੇ ਰੱਖ ਲੈ। ਬਹਿ ਜਾ। ਇਹ ਪਾਣੀ ਲਿਆਓ ਨੀ, ਮਾਸੀ ਤੁਹਾਡੀ ਆਈ। ਹੋਰ ਭੈਣ?
ਠੀਕ ਠਾਕ ਭੈਣ।
ਮਹਾ ਹੀ ਦਿਲ ਕੱਢਿਆ ਤੂੰ ਅੱਜ ਹੈਂ। ਕਿੱਦਾਂ ਆਉਣੇ ਹੋਏ ਤੁਸੀਂ ਕਹੋ?
ਤੇ ਲਿਆ ਹੰਸੋ ਟਾਈਮ, ਤੂੰ ਤੇ ਆਪ ਆਉਣਾ ਨਾ ਹੋਇਆ, ਬੁੱਢੇ ਬਾਰੇ ਜ਼ਿੰਮੇਵਾਰੀਆਂ ਪਾਈਆਂ ਈ। ਮੈਂ
ਕੀ ਕਰਾਂ ਭੈਣ, ਆਖੀ ਤਾਂ ਨਿਕਲਿਆ ਹੀ ਨਹੀਂ ਜਾਂਦਾ। ਕਹਿ ਜਾਵਾਂਗੇ ਜਾਵਾਂਗੇ, ਆ ਫੋਨਾਂ ਤੇ ਗੱਲ ਹੋ ਜਾਂਦੀ ਆ ਤੇ ਜਾਇਆ ਹੀ ਨਹੀਂ ਜਾਂਦਾ। ਚੱਲ ਤਾਂ ਹੋ ਤੂੰ ਸਿੱਧੀ ਹੋ ਕੇ ਬਹਿ। ਲਿਆਓ ਪਾਣੀ ਲਿਆਓ ਮੈਨੂੰ। ਆਈ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਜੀ?
ਸਤਿ ਸ੍ਰੀ ਅਕਾਲ ਮਾਸੀ। ਹੰਸੋ, ਕਿੱਦਾਂ ਦੀ ਅਕਲ ਦਿੱਤੀ ਨੌਵਾਂ ਨੂੰ? ਇਹਨਾਂ ਨੂੰ ਕਿਤੇ ਪੈਰੀ ਹੱਥ ਲਾਉਣ ਦਾ ਨਹੀਂ ਪਤਾ।
ਕੀ ਕਰਾਂ ਭੈਣ?